ਮਾਪਿਆਂ ਦਾ ਪੁੱਤ ਤੁਰ ਜਾਣਾ ਬਹੁਤ ਹੀ ਝੱਲਣ ਯੋਗ ਜਿਹੜਾ ਇਹ ਨਹੀਂ ਹੈਗਾ ਖਬਰ ਹੈ। ਤੇ ਸੋ ਦੋਸਤੋ, ਇਸ ਪੂਰੀ ਵਿਸ਼ੇ ਤੇ ਅੱਜ ਅਸੀਂ ਗੱਲ ਕਰਦੇ ਹਾਂ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi Tv ਤੇ।
ਧੰਨਵਾਦ ਜੀ, ਸ਼ੁਕਰੀਆ।
ਜੀ। ਮਿਊਜ਼ਿਕ ਇੰਡਸਟਰੀ ਨੂੰ ਜਿਹੜਾ ਘਾਟਾ ਪਿਆ, ਰਾਜਵੀਰ ਜਵੰਦਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਤੇ ਇਸ ਸਮੇਂ ਜਿਹੜਾ ਪੰਜਾਬ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਹੈ ਸੋਗ ਦੀ ਜਿਹੜੀ ਲਹਿਰ ਹੈ ਉਹ ਬਣੀ ਹੋਈ ਹੈ।
ਹਾਂਜੀ, ਦੇਖੋ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਇਹ ਸਾਡਾ ਛੋਟਾ ਭਰਾ ਜਵੰਦਾ, ਰਾਜਵੀਰ ਜਵੰਦਾ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ।
ਜੀ
ਮੈਡਮ, ਗੱਲ ਇਹ ਹੈ ਵੀ ਇਹ ਪੰਦਰਾਂ ਦਿਨਾਂ ਦੇ ਲਗਭਗ ਹੋਇਆ ਐਕਸੀਡੈਂਟ ਸੀਗਾ।
ਜੀ, ਗਿਆਰਾਂ ਦਿਨ
ਐਕਸੀਡੈਂਟ ਦੇ ਵਿੱਚ ਇਹ ਮਤਲਬ ਹਾਂ ਬਾਰਾਂ ਦਿਨ ਤਾਂ ਆਈਸੀਯੂ ਚ ਹੀ ਮਤਲਬ ਇਹਦੇ ਵੈਂਟੀਲੇਟਰ ਤੇ ਰਹਿ ਗਏ। ਤੇ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਆ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ, ਇਹਨਾਂ ਨੂੰ ਕਿਉਂ ਨਹੀਂ ਰੋਕਣ ਦਾ ਸਰਕਾਰ ਯਤਨ ਕਰ ਰਹੀ?
ਜੀ।
ਜਿਹੜੇ ਅਸੀਂ ਪੰਜਾਬ ਦੇ ਲੋਕ ਹਾਂ ਜਾਂ ਸਾਡੇ ਹਿੰਦੁਸਤਾਨ ਦੇ ਲੋਕ ਹੈ, ਅਸੀਂ ਕਿੰਨੀ ਦੇਰ ਤੱਕ ਪਸ਼ੂਆਂ ਨੂੰ ਦੇਵੀ ਦੇਵਤੇ ਮੰਨ ਕੇ ਆਪਣੇ ਇਨਸਾਨੀ ਜ਼ਿੰਦਗੀਆਂ ਉਹਨਾਂ ਦੇ ਹੱਥੀਂ ਆਪਾਂ ਮਰਵਾ ਰਹੇ ਹਾਂ? ਮਤਲਬ ਇਹਦੇ ਵਾਸਤੇ ਸਾਨੂੰ, ਸਾਡੀਆਂ ਸਰਕਾਰਾਂ ਨੂੰ, ਸਾਡੇ ਧਾਰਮਿਕ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਕਾਫੀ ਕੁਝ ਸੋਚ ਕੇ, ਵਿਚਾਰ ਕਰਕੇ ਤੇ ਫੈਸਲਾ ਕਰਨ ਦੀ ਜ਼ਰੂਰਤ ਹੈ, ਤਾਂ ਕਿ ਸਾਡੇ ਭਰਾ ਰਾਜਵੀਰ ਜਵੰਦੇ ਵਰਗੇ ਹੋਰ ਅਨੇਕਾਂ ਜਿਹੜੇ ਨੌਜਵਾਨ ਨੇ ਮਤਲਬ ਇਸ ਦੁਨੀਆ ਦੇ ਉੱਤੋਂ ਐਕਸੀਡੈਂਟਾਂ ਦੇ ਥਰੂ, ਅਵਾਰਾ ਪਸ਼ੂਆਂ ਦੇ ਥਰੂ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਰਹੇ ਨੇ।
ਹੂੰ
ਬੀਤੇ ਦਿਨ ਦੀ ਗੱਲ ਹੈ ਵੀ ਦੁਰਾਹਾ ਦੇ ਵਿੱਚ ਇੱਕ ਮਤਲਬ ਇਨਸਾਨ ਅਲੀ ਸਨ ਆਫ ਅਕਬਰ ਅਲੀ ਨਾਂ ਦਾ ਇੱਕ ਨੌਜਵਾਨ, ਉਹ ਵੀ ਐਕਸੀਡੈਂਟ ਹੋ ਕੇ ਇਸੇ ਤਰ੍ਹਾਂ ਹੀ ਪਸ਼ੂਆਂ ਦਾ ਚੜ੍ਹਾਈ ਕਰ ਗਿਆ। ਮਤਲਬ ਕਾਫੀ ਜਿਹੜੇ ਠੀਕ ਹੈ ਵੀ ਜਿਹੜਾ ਇਹ ਜਵੰਦਾ ਸੀ ਇੱਕ ਸੈਲੀਬ੍ਰਿਟੀ ਸੀ, ਇਹਦੇ ਕਰਕੇ ਮਤਲਬ ਕਾਫੀ ਹਾਈਲਾਈਟ ਇਹ ਗੱਲਾਂ ਹੋਈਆਂ ਨੇ। ਰੋਜ਼ਾਨਾ ਦੀ ਰੋਜ਼ਾਨਾ ਸਾਡੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਸਾਡੀਆਂ ਸਰਕਾਰਾਂ ਇਸ ਤੋਂ ਸਬਕ ਲੈਣ ਦੀ ਕੋਸ਼ਿਸ਼ ਕਰਨ ਤੇ ਜਿਹੜੇ ਸਾਡੇ ਧਾਰਮਿਕ ਲੀਡਰ ਨੇ ਉਹ ਇਹਨਾਂ ਦੇ ਉੱਤੇ ਸਿਆਸਤ ਕਰਨ ਦੀ ਬਜਾਏ ਇਨਸਾਨੀ ਜ਼ਿੰਦਗੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ, ਤਾਂ ਕਿ ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਨੌਜਵਾਨ ਹੈ ਉਹ ਆਪਣੀ ਜ਼ਿੰਦਗੀ ਤੋਂ ਹੱਥ ਨਾ ਧੋਵੇ।
ਜੀ ਬਿਲਕੁਲ। ਪਰ ਉੱਥੇ ਹੀ ਰਾਜਵੀਰ ਜਵੰਦਾ ਦੇ ਥੋੜਾ ਸਮਾਂ ਪਹਿਲਾਂ ਉਹਨਾਂ ਦੇ ਪਿਤਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ ਤੇ ਹੁਣ ਘਰ ਦੇ ਵਿੱਚ ਇੱਕੋ ਇੱਕ ਜੀ ਸੀ ਕਮਾਉਣ ਵਾਲਾ ਜਾਂ ਸੰਭਾਲਣ ਵਾਲਾ ਪਰਿਵਾਰ ਨੂੰ, ਰਾਜਵੀਰ ਜਵੰਦਾ, ਤੇ ਉਹਨਾਂ ਦੇ ਦੋ ਛੋਟੇ-ਛੋਟੇ ਬੱਚੇ ਨੇ ਤੇ ਭਰੀ ਜਵਾਨੀ ਦੇ ਵਿੱਚ ਆਪਣੀ ਪਤਨੀ ਨੂੰ ਇਸ ਤਰ੍ਹਾਂ ਛੱਡ ਜਾਣਾ ਬਹੁਤ ਹੀ ਮੰਦਭਾਗਾ ਹੈ ਵੀ ਪਰਿਵਾਰ ਦੇ ਲਈ ਵੀ ਇਹ ਜਿਹੜਾ ਸਦਮਾ ਹੈ ਉਹ ਝੱਲਣ ਯੋਗ ਜਿਹੜਾ ਨਹੀਂ ਹੈ।
ਦੇਖੋ ਜੀ, ਪਰਿਵਾਰ ਸਦਮਾ ਤਾਂ ਅਸਲ ਪਰਿਵਾਰ ਵਾਸਤੇ, ਇੰਡਸਟਰੀ 'ਚ ਤਾਂ ਚਲੋ ਹੋਰ ਠੀਕ ਹੈ ਵੀ ਉਹ ਖਲਾ ਤਾਂ ਪੂਰਾ ਨਹੀਂ ਹੁੰਦਾ, ਗੱਲ ਕਰ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਿਜ਼ਨਸ ਦੇ ਵਿੱਚ ਤਾਂ ਚੱਲਦਾ ਨਾ। ਗੱਲ ਕਰ ਉਹ ਮਾਂ ਜਿਹਦਾ ਇਕਲੌਤਾ ਪੁੱਤਰ ਹੈ, ਕਹਿ ਦਈਏ ਆਪਾਂ ਵੀ ਭਰ ਜਵਾਨੀ ਦੇ ਵਿੱਚ ਇਹ ਦੁਨੀਆ ਤੋਂ ਚਲਿਆ ਗਿਆ, ਉਹ ਮਾਂ ਰੋਜ਼ਾਨਾ ਉਹਨੂੰ ਦੇਖ ਕੇ, ਰੋਜ਼ਾਨਾ ਉਹਦੀਆਂ ਫੋਟੋਆਂ ਦੇਖ ਕੇ, ਰੋਜ਼ਾਨਾ ਬੱਚਿਆਂ ਨੂੰ ਦੇਖ ਕੇ ਰੋਜ਼ਾਨਾ ਮਰਿਆ ਕਰੂ।
ਜੀ। ਹੂੰ।
ਸਾਨੂੰ ਉਸ ਗੱਲ ਦੀ ਚਿੰਤਾ ਹੈ, ਸਾਨੂੰ ਉਸ ਗੱਲ ਦੀ ਚਿੰਤਾ ਜਿਹੜੇ ਨਿੱਕੇ ਨਿੱਕੇ ਬੱਚੇ ਇਹ ਆਪਣੇ ਫਾਦਰ ਦੇ ਤੇ ਸਾਏ ਤੋਂ ਮਤਲਬ ਵਾਂਝੇ ਹੋ ਗਏ, ਇਹ ਉਹਨਾਂ ਦੀ ਚਿੰਤਾ ਹੈ।
ਜੀ।
ਸਾਡੀ ਉਹ ਲੜਕੀ ਜਿਹੜੀ ਮਤਲਬ ਇੱਕ ਭਰ ਜਵਾਨੀ ਦੇ ਵਿੱਚ ਵਿਧਵਾ ਦਾ ਹੋ ਗਿਆ, ਉਹਨਾਂ ਦੀ ਸਾਨੂੰ ਜ਼ਿਆਦਾ ਇਹ ਚਿੰਤਾ ਹੈ। ਅਸੀਂ ਚਿੰਤਾ ਇਸ ਚਿੰਤਾ ਤੋਂ ਗਾਹਾਂ ਵੀ ਸਾਡੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਨਾ ਵਾਪਰਨ। ਇਹ ਇਕੱਲਾ ਇਸ ਨਾਲ ਨਹੀਂ ਵੀ ਅਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇ, ਇਹ ਮਤਲਬ ਇਕੱਲਾ ਇੱਥੇ ਕਹਿ ਕੇ ਨਹੀਂ, ਸਾਨੂੰ ਇਹ ਗੱਲਾਂ ਸਾਨੂੰ ਅੱਗੇ ਤੋਰਨੀਆਂ ਪੈਣਗੀਆਂ ਤਾਂ ਕਿ ਹੋਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਨਾ ਵਾਪਰਨ। ਮੈਡਮ, ਜਿਹੜੇ ਹਲਕੇ ਕੁੱਤੇ ਜਾਂ ਪਾਲਤੂ ਕੁੱਤੇ ਜਾਂ ਢੱਠੇ ਜਾਂ ਸੂਰ ਜਾਂ ਬਾਂਦਰ ਜਾਂ ਰੋਜ਼ ਮਤਲਬ ਇਹਨਾਂ ਦੇ ਥਰੂ ਸੈਂਕੜੇ ਨੇ ਜਿਹੜੇ ਅਜਾਈ ਜਾਨਾਂ ਜਾਂਦੀਆਂ ਨੇ। ਸਾਨੂੰ ਸਰਕਾਰਾਂ ਨੂੰ ਮਿਲ ਬੈਠ ਕੇ ਇਹ ਇਹਨਾਂ ਦੇ ਉੱਤੇ ਵਿਚਾਰ ਕਰਨਾ ਚਾਹੀਦਾ। ਕੁੱਤਿਆਂ ਦੇ ਥਰੂ ਪੰਜਾਬ ਦੇ ਵਿੱਚ ਅੱਠ ਸੌ ਚਾਲੀ ਬੰਦਿਆਂ ਦੀ ਐਵਰੇਜ ਹੈ ਮੈਡਮ, ਅੱਠ ਸੌ ਚਾਲੀ ਬੰਦਿਆਂ ਨੂੰ ਰੋਜ਼ ਕੁੱਤੇ ਵੱਢ ਲੈਂਦੇ ਨੇ। ਇੰਡੀਆ ਲੈਵਲ ਤੇ ਗੱਲ ਕਰੀਏ ਦਸ ਹਜ਼ਾਰ ਬੰਦਿਆਂ ਨੂੰ ਰੋਜ਼ ਕੁੱਤੇ ਵੱਢ ਲੈਂਦੇ ਨੇ। ਸਾਡੇ ਛੇ ਕਰੋੜ ਕੁੱਤੇ ਨੇ ਜਿਹੜੇ ਉਹ ਮਤਲਬ ਸੜਕਾਂ ਦੇ ਉੱਤੇ ਫਿਰਦੇ ਨੇ, ਜਿਹੜੇ ਲਗਭਗ ਕਰੋੜਾਂ ਦੀ ਗਿਣਤੀ ਦੇ ਵਿੱਚ ਪਸ਼ੂ ਨੇ ਉਹ ਸਾਡੀਆਂ ਸੜਕਾਂ ਦੇ ਉੱਤੇ ਘੁੰਮਦੇ ਫਿਰਦੇ ਨੇ, ਅਚਨਚੇਤ ਮੂਹਰੇ ਆ ਜਾਂਦੇ ਨੇ, ਐਕਸੀਡੈਂਟ ਨੂੰ ਅੰਜਾਮ ਦੇ ਦਿੰਦੇ ਨੇ।
ਜੀ। ਪਰ ਜੀ। ਹੂੰ।
ਕਿਹਦਾ ਕੌਣ ਜ਼ਿੰਮੇਵਾਰ ਹੈ ਇਹਦਾ? ਜੇ ਆਪਾਂ ਇਕੱਲਾ ਪ੍ਰਮਾਤਮਾ ਦੇ ਸਿਰ ਤੇ ਜਾਂ ਕੁਦਰਤ ਦੇ ਸਿਰ ਤੇ ਜਾਂ ਵਿਦੇਸ਼ਾਂ ਦੇ ਸਿਰ ਤੇ ਜਾਂ ਇੰਡਸਟਰੀਆਂ ਏਜੰਸੀਆਂ ਦੇ ਸਿਰ ਦੇ ਉੱਤੇ ਮਤਲਬ ਜ਼ਿੰਮੇਵਾਰੀਆਂ ਛੱਡ ਕੇ ਆਪਾਂ ਕਿੰਨਾ ਚਿਰ ਇਹ ਭੱਜਦੇ ਰਹਾਂਗੇ?
ਜੀ।
ਇਹ ਸਾਨੂੰ ਇਹ ਬੜਾ ਸੋਚ ਵਿਚਾਰ ਕਰਕੇ ਫੈਸਲਾ ਲੈਣਾ ਚਾਹੀਦਾ। ਸਾਡੇ ਲੀਡਰਾਂ ਨੂੰ, ਸਾਡੀਆਂ ਸਰਕਾਰਾਂ ਨੂੰ, ਸਾਡੀ ਵਿਰੋਧੀ ਧਿਰਾਂ ਨੂੰ, ਸਾਡੇ ਪਾਰਲੀਮੈਂਟ, ਸਾਡੇ ਅਸੈਂਬਲੀ ਜਿਹੜੇ ਵੀ ਨੇ, ਇਹਨਾਂ ਦੇ ਉੱਤੇ ਜਿੰਨਾ ਚਿਰ ਉਹ ਸੰਜੀਦਾ ਨਹੀਂ ਹੁੰਦੇ, ਅਸੀਂ ਇਸੇ ਤਰ੍ਹਾਂ ਹੀ ਨੌਜਵਾਨ ਜ਼ਿੰਦਗੀਆਂ ਨੇ ਜਿਹੜਾ ਅਜਾਈ ਉਹ ਗਵਾਉਂਦੇ ਰਹਾਂਗੇ।
ਜੀ ਬਿਲਕੁਲ, ਪਰ ਉੱਥੇ ਹੀ ਪਰਿਵਾਰ ਦਾ ਜਿਹੜਾ ਇਸ ਸਮੇਂ ਦੁੱਖਾਂ ਦਾ ਪਹਾੜ ਟੁੱਟਿਆ ਏ, ਮਾਂ ਦੀ ਕੁੱਖ ਹੈ ਜਿਹੜੀ ਉਹ ਖਾਲੀ ਹੋ ਗਈ ਹੈ, ਹਨਾ। ਮਾ ਦਾਦੀ ਪੋਤਿਆਂ ਨੂੰ ਬੁੱਕਲ ਦੇ ਵਿੱਚ ਲੈ ਕੇ ਸੰਭਾਲੇ ਜਾਂ ਫਿਰ ਦਾਦੀ ਆਪਣੀ ਜਿਹੜੀ ਸੱਸ ਹੈ ਉਹ ਨੂੰਹ ਨੂੰ ਲੈ ਕੇ ਸੰਭਾਲੇ। ਪਰਿਵਾਰ ਦੇ ਵਿੱਚ ਕੋਈ ਜੀ ਜਿਹੜਾ ਕਮਾਉਣ ਵਾਲਾ ਨਹੀਂ ਰਿਹਾ। ਮਿਊਜ਼ਿਕ ਇੰਡਸਟਰੀ ਨੂੰ ਬੈਕ ਟੂ ਬੈਕ ਵੱਡੇ ਤੋਂ ਵੱਡੇ ਘਾਟੇ ਜਿਹੜੇ ਉਹ ਪੈ ਰਹੇ ਨੇ। ਭਰੀ ਜਵਾਨੀ ਪੈਂਤੀ ਸਾਲ ਦੀ ਉਮਰ ਦੇ ਵਿੱਚ ਤੁਰ ਜਾਣਾ। ਕਹਿੰਦੇ ਨੇ ਕਿ ਜਦੋਂ ਤੁਸੀਂ ਜਲਦੀ ਜਾਣਾ ਹੋਵੇ ਤੇ ਸਾਡੀ ਕਹਾਵਤ ਹੈ, ਕਹਿੰਦੇ ਉਹ ਲੋ- ਬੰਦੇ ਜਲਦੀ ਚੜ੍ਹਾਈ ਕਰ ਜਾਂਦੇ ਨੇ ਅ, ਸਮਾਜ ਦੇ ਵਿੱਚ ਤੇ ਬੜੀ ਜਲਦੀ ਆਪਣੇ ਜਿਹੜੇ ਸ਼ੌਂਕ ਨੇ ਵੱਡੇ ਤੋਂ ਵੱਡੇ ਰੱਖ ਕੇ ਪੂਰੇ ਕਰਦੇ ਨੇ। ਜਿਵੇਂ ਪਿੰਡ ਦੇ ਵਿੱਚ ਅਕਸਰ ਉਹਨਾਂ ਦੇ ਸਰਪੰਚਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਤਾਂ ਉਹ ਕਹਿੰਦੇ ਵੀ ਸਾਡੇ ਨਾਲ ਬੜਾ ਲਹਿਜ਼ੇ ਤੇ ਪਿਆਰ ਦੇ ਨਾਲ ਵਿਚਰਦਾ ਸੀ ਜਵੰਦਾ।
ਦੇਖੋ ਜੀ, ਜਿਹੜੀਆਂ ਸੈਲੀਬ੍ਰਿਟੀ ਹੁੰਦੀਆਂ ਨੇ, ਇਹਨਾਂ ਦੀ ਏਜ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦੀ ਜੇ ਇੱਥੇ ਲੋੜ ਹੈ ਤਾਂ ਉਹਦੀ ਪਰਮਾਤਮਾ ਨੂੰ ਵੀ ਲੋੜ ਹੁੰਦੀ ਹੈ।
ਜੀ।
ਤੇ ਇਸ ਕਰਕੇ ਜਿਹੜੇ ਉਹਨਾਂ ਦੇ ਗਾਣੇ ਨੇ, ਉਹਨਾਂ ਦੇ ਪਾਏ ਪੂਰਨੇ ਨੇ, ਉਹਨਾਂ ਦੇ ਉੱਤੇ ਨੌਜਵਾਨ ਤੁਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਉਹਨਾਂ ਨੇ ਲੱਚਰਤਾ ਗਾਇਆ ਨਹੀਂ, ਉਹਨਾਂ ਨੇ ਸਮਾਜ ਨੂੰ ਸੇਧ ਦਿੱਤੀ ਹੈ।
ਹੂੰ। ਜੀ ਬਿਲਕੁਲ।
ਧੀਆਂ ਭੈਣਾਂ ਦੇ ਵਿੱਚ ਬੈਠ ਕੇ ਸੁਣਨ ਵਾਲੇ ਗਾਣੇ ਨੇ। ਜੇ ਕੋਈ ਮਤਲਬ ਕੋਈ ਮੂਵੀ ਹੈ ਉਹਨਾਂ ਦੀ, ਉਹ ਵੀ ਇਸ ਤਰ੍ਹਾਂ ਦੀ ਹੈ ਜਿਹਦੇ ਵਿੱਚ ਨੰਗੇਜਵਾਦ ਨਹੀਂ ਹੋਣਾ।
ਹੂੰ। ਹੂੰ।
ਇਸ ਕਰਕੇ ਮਤਲਬ ਸਾਨੂੰ ਅਜਿਹੀਆਂ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਦੀ ਹੈ ਉਹ ਸਾਨੂੰ ਲੋੜ ਹੈ ਇਸ ਦੁਨੀਆ ਦੇ ਉੱਤੇ। ਗੱਲ ਕਰ ਪਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਉਹ ਹੁੰਦਾ।
ਗਾਇਕੀ, ਜਵੰਦਾ ਜੀ ਦੀ ਗਾਇਕੀ ਇੰਨੀ ਕੁ ਖੂਬਸੂਰਤ ਸੀ ਜਾਂ ਗਾਇਕੀ ਨੂੰ ਇੰਨਾ ਕੁ ਸਰੂਰ ਸੀ, ਉਹਨਾਂ ਨੂੰ ਗਾਇਕੀ ਦਾ ਜਨੂੰਨ ਸੀ, ਉਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਉਹਨਾਂ ਨੇ ਗਾਇਕੀ ਨੂੰ ਚੁਣਿਆ। ਪਹਿਲਾਂ ਪੰਜਾਬ ਪੁਲਿਸ ਦੀ ਜੌਬ ਕਰਦੇ ਸੀ।
ਹਾਂਜੀ ਹਾਂ, ਪੰਜਾਬ ਪੁਲਿਸ ਦੇ ਵਿੱਚ ਉਹਨਾਂ ਨੇ ਥੋੜਾ ਚਿਰ ਸੇਵਾ ਕੀਤੀ ਹੈ ਤੇ ਉਹਨਾਂ ਦਾ ਮਨ ਮਤਲਬ ਜਿਹੜੀ ਸਾਡੀ ਸੱਭਿਆਚਾਰਕ ਸੇਵਾ ਇੱਧਰਲੇ ਪਾਸੇ ਹੈਗਾ ਸੀ, ਇਸ ਕਰਕੇ ਉਹਨਾਂ ਨੇ ਉੱਧਰੋਂ ਉਹ ਮਤਲਬ ਜਵਾਬ ਦੇ ਕੇ ਇੱਧਰਲੇ ਪਾਸੇ ਸੇਵਾ ਸ਼ੁਰੂ ਕੀਤੀ ਸੀ।
ਜੀ। ਹੂੰ।
ਗੱਲ ਕਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਥੋੜਾ ਜਿਹਾ ਆਪਾਂ ਜ਼ਿਆਦਾ ਜ਼ਿੰਮੇਵਾਰੀ ਕੁਦਰਤ ਦੇ ਨਾਂ ਦਿੱਤੀ ਹੈ। ਇਹ ਸਾਡੀਆਂ ਸਰਕਾਰਾਂ, ਸਾਡੀ ਗੱਲ ਜਦੋਂ ਵੀ ਕੋਈ ਗੱਲ ਆਉਂਦੀ ਹੈ, ਮਤਲਬ ਸਾਡੀ ਜ਼ਿੰਮੇਵਾਰ ਸਰਕਾਰ ਹੁੰਦੀ ਹੈ। ਜਿਹੜੀ ਸਰਕਾਰ ਆਪਦੇ ਟਾਈਮ ਦੇ ਉੱਤੇ ਟਾਈਮ ਟੂ ਟਾਈਮ ਲੋਕਾਂ ਦੀ ਸੇਵਾ ਨਹੀਂ ਕਰ ਸਕਦੀ, ਵੋਟ ਤੰਤਰ ਦੇ ਚੱਕਰ ਦੇ ਵਿੱਚ ਪੈ ਕੇ ਉਹ ਮਤਲਬ ਲੋਕਾਂ ਨੂੰ ਸਹੀ ਸੇਧ ਨਾ ਦੇਣ ਦੀ ਬਜਾਏ ਧਾਰਮਿਕ ਇਸ ਤਰ੍ਹਾਂ ਦੇ ਜਿਹੜੇ ਕਰਮਕਾਂਡ ਨੇ ਉਹਨਾਂ ਦੇ ਵਿੱਚ ਉਲਝ ਕੇ ਰਹਿ ਜਾਂਦੀ ਹੈ, ਜਿਹਦੇ ਨਾਲ ਆਵਾਰਾ ਗਿਣਤੀ ਪਸ਼ੂਆਂ ਦੀ ਵਧੀ, ਆਵਾਰਾ ਕੁੱਤਿਆਂ ਦੀ ਵਧੀ। ਇਸੇ ਤਰ੍ਹਾਂ ਹੋਰ ਨੇ ਜਿਵੇਂ ਹੜ੍ਹਾਂ ਦੀਆਂ ਪੋਜੀਸ਼ਨਾਂ 'ਚ ਜਾਂ ਹੋਰ ਜਿੱਥੇ ਸਰਕਾਰਾਂ ਆਪਦਾ ਫੇਲੀਅਰ ਹੁੰਦਾ ਨਾ, ਉੱਥੇ ਮਤਲਬ ਜ਼ਿੰਮੇਵਾਰੀ ਤੋਂ ਭੱਜ ਕੇ ਕੁਦਰਤ ਦੇ ਸਿਰ ਨੂੰ ਦੋਸ਼ ਦੇਣ ਦੀ ਕੋਸ਼ਿਸ਼ ਕਰਦੀਆਂ ਨੇ। ਸਾਨੂੰ ਇਹ ਚੰਗੀ ਤਰ੍ਹਾਂ ਬੈਠ ਕੇ ਸੋਚਣਾ ਪੈਣਾ ਹੈਗਾ।
ਜੀ।
ਜਿੰਨਾ ਚਿਰ ਸਾਡੀਆਂ ਸਰਕਾਰਾਂ,
ਪਰ ਜਦੋਂ ਅਸੀਂ ਅਵਾਰਾ ਪਸ਼ੂਆਂ ਨੂੰ ਫੜਨ ਦੇ ਲਈ ਗੱਲ ਕਰਦੇ ਹਾਂ ਜਾਂ ਫਿਰ ਉਹਨਾਂ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਛੱਡਣ ਦੀ ਗੱਲ ਕਰਦੇ ਹਾਂ, ਤਾਂ ਉਹਦੀ ਜਿਹੜਾ ਇਹ ਸਾਡਾ ਹਿੰਦੂ ਸਮਾਜ ਹੈ ਤੇ ਇਹਨਾਂ ਦਾ ਇੱਕ ਚੀਜ਼ ਹੁੰਦੀ ਹੈ ਕਿ ਅਸੀਂ ਗਊ ਦੀ ਪੂਜਾ ਕਰਦੇ ਹਾਂ, ਅਸੀਂ ਉਹਦਾ ਜਿਹੜਾ ਗਊ ਦਾ ਮੂਤਰ ਹੈ, ਗਊ ਦਾ ਜਿਹੜਾ ਗੋਹਾ ਹੈ, ਉਸ ਦੀ ਪਾਥੀ ਬਣਾ ਕੇ ਇੱਕ ਪੂਜਾ ਦੇ ਰੂਪ ਦੇ ਵਿੱਚ ਜਿਹੜੀ ਉਹ ਬਾਲੀ ਜਾਂਦੀ ਆ, ਉਦੋਂ ਹਵਨ ਦੇ ਟਾਈਮ ਜਿਹੜੀ ਉਹ ਉਹਨਾਂ ਦੀ ਪਾਥੀ ਉਹਨੂੰ ਯੂਜ਼ ਕਰਨਾ ਕਿ ਅਸੀਂ ਗਊਸ਼ਾਲਾ ਦੇ ਵਿੱਚ ਨਹੀਂ ਜਾਣਾ, ਅਸੀਂ ਘਰ ਦੇ ਵਿੱਚ ਬੱਚੇ ਨੂੰ ਹੱਥ ਦੇ ਨਾਲ ਰੋਟੀ ਜਿਹੜੀ ਗਊ ਦੇ ਮੂੰਹ 'ਚ ਪਾਉਣੀ ਹੈ, ਇਹੋ ਜਿਹੀਆਂ ਚੀਜ਼ਾਂ ਲੈ ਕੇ ਥੋੜ੍ਹਾ ਜਿਹਾ ਜ਼ਿਆਦਾ ਸਾਡਾ ਜਿਹੜਾ ਹਿੰਦੂ ਸਮਾਜ ਹੈ ਨਾ ਉਦੋਂ ਭੜਕ ਜਾਂਦਾ। ਪਰ ਜਿਹੜੇ ਵੱਡੇ ਹਾਦਸੇ ਵਾਪਰਦੇ ਨੇ, ਇੱਕ ਮਾਂ ਦਾ ਪੁੱਤ ਜਿਹਦਾ ਚਲੇ ਜਾਣਾ ਤੇ ਉਸ ਤੋਂ ਬਾਅਦ ਜਿਹੜੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਪਤਾ ਨਹੀਂ ਕਿੰਨੇ ਜਵੰਦੇ ਜਿਹੜੇ ਨੇ ਇਸ ਪੰਜਾਬ ਦੇ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ।
ਦੇਖੋ ਜੀ, ਜਿਹੜੇ ਸੱਤਾਧਾਰੀ ਲੋਕ ਹੁੰਦੇ ਨੇ, ਚਾਹੇ ਉਹ ਕਿਸੇ ਪਾਰਟੀ ਚ ਆ ਜਾਣ, ਉਹ ਲੋਕਾਂ ਨੂੰ ਨਹੀਂ ਚਾਹੁੰਦੇ ਹੁੰਦੇ ਵੀ ਸੱਤਾ ਦੀਆਂ ਗੱਲਾਂ ਕਰਨ, ਸੱਤਾ ਪ੍ਰਾਪਤੀ ਦੀਆਂ ਗੱਲਾਂ ਕਰਨ।
ਜੀ।
ਉਹਨਾਂ ਨੂੰ ਪਸ਼ੂਆਂ ਦੇ ਵਿੱਚ, ਦੇਵੀ ਦੇਵਤਿਆਂ ਦੇ ਵਿੱਚ ਜਾਂ ਹੋਰ ਇਸ ਤਰ੍ਹਾਂ ਦਾ ਉਲਝਾ ਕੇ ਰੱਖਦੇ ਨੇ, ਜਿਹਦੇ ਕਰਕੇ ਉਹਨਾਂ ਦਾ ਜਿਹੜਾ ਮਾਨਸਿਕ ਵਿਕਾਸ ਆ ਉਹ ਨਾ ਹੋਵੇ ਤੇ ਉਹਨਾਂ ਦੀ ਰਾਜਗੱਦੀ ਬੜੀ ਆਰਾਮਦਾਰੀ ਨਾਲ ਚੱਲਦੀ ਰਹਿੰਦੀ ਹੈਗੀ।
ਹੂੰ। ਹੂੰ।
ਇਹੀ ਮਤਲਬ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਤੁਰਿਆ ਆਉਂਦਾ।
ਤਾਂ ਸਾਨੂੰ ਇਹਨਾਂ ਦੇ ਵਿੱਚੋਂ ਜਿਹੜੀਆਂ ਇਹ ਉਲਝਣਾਂ ਰਾਜਨੀਤਿਕ ਲੋਕਾਂ ਦੀਆਂ ਪਾਈਆਂ ਹੋਈਆਂ ਨੇ, ਸਾਨੂੰ ਇਹ ਰਾਜਨੀਤਿਕਾਂ ਜਿਹੜੇ ਇਹਨਾਂ ਨੂੰ ਪਾਰ ਕਰਕੇ ਸਾਨੂੰ ਆਪ ਸੋਚਣਾ ਪਊਗਾ ਮਨੁੱਖਤਾ ਦੀ ਭਲਾਈ ਵਾਸਤੇ ਕੀ ਚੀਜ਼ ਹੈ, ਮਨੁੱਖਤਾ ਦਾ ਨੁਕਸਾਨ ਕੀ ਚੀਜ਼ ਕਰ ਰਹੀ ਹੈ।
ਹੂੰ ਜੀ ਹੂੰ
ਜਿੰਨਾ ਚਿਰ ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ, ਓਨਾ ਚਿਰ ਰਾਜਨੀਤਿਕ ਲੋਕ ਸਾਨੂੰ ਧਾਰਮਿਕ ਚੱਕਰਾਂ ਦੇ ਵਿੱਚ ਪਾ ਕੇ ਆਪਦੀਆਂ ਜਿਹੜੀਆਂ ਰਾਜਨੀਤਿਕ ਰੋਟੀਆਂ ਨੇ ਉਹ ਸੇਕਦੇ ਰਹਿਣਗੇ।
ਜੀ ਬਿਲਕੁਲ। ਸੋ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਂਝੇ ਕਰਨ ਲਈ।
ਧੰਨਵਾਦ ਜੀ। ਅਸੀਂ ਫੇਰ ਇਹੀ ਮਤਲਬ ਅਰਦਾਸ ਕਰਦੇ ਹਾਂ ਕਿ ਉਹ ਵਿਛੜੀ ਹੋਈ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਤੇ ਸਾਨੂੰ ਬਲ ਬਖਸ਼ੇ, ਇਹ ਇਸ ਤਰ੍ਹਾਂ ਦੀਆਂ ਅੱਗੇ ਤੋਂ ਘਟਨਾਵਾਂ ਨਾ ਹੋਣ। ਧੰਨਵਾਦ।
ਜੀ ਮਿਹਰਬਾਨੀ। ਸੋ ਦੋਸਤੋ, ਰਾਜਵੀਰ ਜਵੰਦਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਮੰਨੇ ਪਰਮੰਨੇ ਗਾਇਕ, ਜੋ ਕਿ ਹਮੇਸ਼ਾ ਪੰਜਾਬ ਨੂੰ, ਸੱਭਿਆਚਾਰ ਨੂੰ ਅੱਗੇ ਲੈ ਕੇ ਆਏ ਨੇ ਤੇ ਵਿਆਹਾਂ ਸ਼ਾਦੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਸੀ ਛੋਟੀਆਂ-ਛੋਟੀਆਂ ਬੱਚੀਆਂ ਨੂੰ ਹੱਥ ਸਿਰ ਤੇ ਫੇਰ ਕੇ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਦੇ ਲਈ ਕੁਛ ਨਾ ਕੁਛ ਦੋ ਲਾਈਨਾਂ ਜ਼ਰੂਰ ਗੁਣਗੁਣਾਉਂਦੇ ਸੀ। ਪਰ ਜੋ ਅੱਜ ਪਰਿਵਾਰ ਨੂੰ ਘਾਟਾ ਪਿਆ, ਉਹ ਘਾਟਾ ਤਾਂ ਇਸ ਪਰਿਵਾਰ ਦਾ ਜ਼ਿੰਦਗੀ ਭਰ ਪੂਰਾ ਨਹੀਂ ਹੋ ਸਕਦਾ, ਜਿਸ ਪਰਿਵਾਰ ਦੇ ਵਿੱਚੋਂ ਧੰਨ ਹੈ ਉਹ ਮਾਂ ਜਿਹਨੇ ਪਹਿਲਾਂ ਆਪਣਾ ਪਿਓ ਤੋਰਤਾ, ਫਿਰ ਪਤੀ ਤੋਰ ਦਿੱਤਾ ਤੇ ਉਸ ਤੋਂ ਬਾਅਦ ਆਪਣਾ ਬੇਟਾ ਤੋਰ ਦਿੱਤਾ। ਬਹੁਤ ਹੀ ਕਹਿੰਦੇ ਨੇ ਕਿ ਜਿਹੜੀਆਂ ਔਰਤਾਂ ਦੇ ਵਿੱਚ ਸਹਿਣ ਸ਼ਕਤੀ ਹੁੰਦੀ ਆ, ਮਰਦਾਂ ਨਾਲੋਂ ਜ਼ਿਆਦਾ ਹੁੰਦੀ ਹੈ। ਤੇ ਅਕਸਰ ਅਸੀਂ ਦੇਖਦੇ ਹਾਂ ਜਦੋਂ ਸਾਡੇ ਪਰਿਵਾਰ ਦੇ ਵਿੱਚ ਅਜਿਹੀ ਘਟਨਾ ਵਾਪਰਦੀ ਹੈ ਤਾਂ ਸਾਡੀਆਂ ਔਰਤਾਂ ਇਮੋਸ਼ਨਲ ਹੋ ਕੇ ਆਪ ਭਾਵੁਕ ਹੋ ਜਾਂਦੀਆਂ ਨੇ। ਕਹਿੰਦੇ ਨੇ ਕਿ ਮਰਦ ਕਦੇ ਰੋਂਦਾ ਨਹੀਂ, ਪਰ ਜਦੋਂ ਅਜਿਹੀਆਂ ਸੱਟਾਂ ਵੱਜਦੀਆਂ ਨੇ ਤਾਂ ਜਦੋਂ ਦੁੱਗਣੀ ਹੋ ਕੇ ਉੱਠਦੀ ਹੈ, ਉਹ ਸਿਰਫ ਇੱਕ ਔਰਤ ਹੀ ਹੁੰਦੀ ਹੈ, ਜਦੋਂ ਮਰਦ ਉਸ ਨੂੰ ਇਸ ਦੁਨੀਆ ਦੇ ਵਿੱਚ ਇਕੱਲਾ ਛੱਡ ਜਾਂਦਾ। ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਰਾਜਵੀਰ ਜਵੰਦਾ ਜੀ, ਸਾਡੀ ਮਿਊਜ਼ਿਕ ਇੰਡਸਟਰੀ ਨੂੰ ਜਿਹੜਾ ਘਾਟਾ ਪਿਆ ਸ਼ਾਇਦ ਉਹ ਕਦੇ ਪੂਰਾ ਨਹੀਂ ਹੋਣਾ। ਪਹਿਲਾਂ ਇਸੇ ਤਰ੍ਹਾਂ ਹੀ ਜਸਵਿੰਦਰ ਭੱਲਾ ਜੀ ਅਲਵਿਦਾ ਕਹਿ ਗਏ, ਜੋ ਫਿਲਮ ਇੰਡਸਟਰੀ ਨੂੰ ਅੱਜ ਤੱਕ ਘਾਟਾ ਜਿਹੜਾ ਉਹਨਾਂ ਦਾ ਪੂਰਾ ਨਹੀਂ ਹੋਇਆ। ਸੋ ਦੋਸਤੋ, ਇਹ ਸੀ ਅੱਜ ਗਿਆਰਾਂ ਵਜੇ ਦੀ ਲਾਈਵ ਦੀ ਅਪਡੇਟ। ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। Aone Punjabi ਅਦਾਰੇ ਦੇ ਵੱਲੋਂ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਉਣ ਦਾ ਅਸੀਂ ਸ਼ਬਦ ਨਹੀਂ ਹੈ ਇਸ ਟਾਈਮ ਸਾਡੇ ਕੋਲੇ। ਉਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਹਾਂ। ਪੂਰੇ ਪੰਜਾਬ ਦੇ ਵਿੱਚ ਜੋ ਵੀ ਉਹਨਾਂ ਨੂੰ ਚਾਹੁਣ ਵਾਲੇ ਸੀ, ਹਰ ਇੱਕ ਅੱਖ ਅੱਜ ਨਮ ਹੈ। ਪਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਪਰਿਵਾਰ ਨੂੰ ਉਹਦਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਮਾਂ ਨੂੰ ਜਿਸ ਨੇ ਆਪਣਾ ਪੈਂਤੀ ਸਾਲ ਦਾ ਨੌਜਵਾਨ ਪੁੱਤਰ ਇਸ ਦੁਨੀਆ ਤੋਂ ਤੋਰ ਦਿੱਤਾ, ਉਸ ਨੂੰ ਹੌਸਲਾ ਦੇਵੇ ਕਿ ਉਹ ਦੁਬਾਰਾ ਆਪਣੇ ਪਰਿਵਾਰ ਨੂੰ ਉੱਠ ਕੇ ਸੰਭਾਲ ਸਕੇ। ਸੋ ਦੋਸਤੋ, ਇਸ ਵੇਲੇ ਮੈਨੂੰ ਦੇਵੋ ਇਜਾਜ਼ਤ।